ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇ ਦਿੱਤੀ ਛੁੱਟੀ, ਚਲਾ ਦੋ ਬਲਡੋਜ਼ਰ, ਕਰ ਦੋ ਘਰ ਢਹਿ ਢੇਰੀ ਜਿਹੜੇ ਨਸ਼ਾ ਤਸਕਰ ਨੇ, ਮੁਲਾਜ਼ਮ ਨੇ। ਇਵਨ ਦੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਹੈ ਕਿ ਜੀਜੇ ਸਾਲੇ ਵੀ ਨਹੀਂ ਬਖਸ਼ੇ ਜਾਣਗੇ। ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਨੇ, ਉਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਵੀ ਹੈ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਹੈ। ਉਹਨੇ ਕਿਹਾ ਕਿ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋ, ਮੈਂ ਕਿਸ ਦੀ ਗੱਲ ਕਰ ਰਿਹਾ ਹਾਂ। ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਘਰਾਂ ਉੱਤੇ ਵੀ ਬਲਡੋਜ਼ਰ ਚਲਾਉਣਗੇ ਜਿਹੜੇ ਨਸ਼ਾ ਤਸਕਰ, ਖਾਸ ਤੌਰ ਖਾਸ ਤੌਰ ਤੇ ਬੀਬੀ ਅਮਨਦੀਪ ਕੌਰ, ਜਿਸ ਨੂੰ ਕਾਲੀ ਥਾਰ ਵਾਲੀ ਜਾਂ ਇੰਸਟਾ ਦੀ ਕੁਈਨ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਦੋ ਹੋਰ ਜਿਹੜੇ ਕਾਂਸਟੇਬਲ ਫੜੇ ਗਏ ਨੇ, ਆ ਇੱਕ ਤਾਂ ਕੱਲ੍ਹ ਹੀ ਫੜਿਆ ਗਿਆ ਬਠਿੰਡੇ ਦੇ ਵਿੱਚ ਜੇਲ੍ਹ ਦੇ ਵਿੱਚੋਂ, ਇੱਕ ਸੰਗਰੂਰ ਦੇ ਵਿੱਚੋਂ ਤੇ ਦੂਜੀ ਅਮਨਦੀਪ ਕੌਰ। ਯਾਨੀ ਕਿ ਜਿੰਨੇ ਵੀ ਵੱਡੇ ਆਗੂ ਨੇ ਜਿਨ੍ਹਾਂ ਦੇ ਨਾਮ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਨੇ, ਚਾਹੇ ਉਹ ਬੀਬੀ ਅਮਨਦੀਪ ਕੌਰ ਕਾਲੀ ਥਾਰ ਵਾਲੀ ਕਿਉਂ ਨਾ ਹੋਵੇ, ਚਾਹੇ ਉਹ ਏਐਸਆਈ ਜਗਸੀਰ ਸਿੰਘ ਕਿਉਂ ਨਾ ਹੋਵੇ, ਸਾਰਿਆਂ ਦੇ ਘਰ ਉੱਤੇ ਬਲਡੋਜ਼ਰ ਚੱਲੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਪ੍ਰਸ਼ਾਸਨ ਨੂੰ ਖੁੱਲ੍ਹੇ ਹੁਕਮ ਦੇ ਦਿੱਤੇ ਨੇ। ਇੱਕ ਵੱਡਾ ਬਿਆਨ ਆਇਆ ਸੀ ਦੋ ਦਿਨ ਦੋ ਤੋਂ ਤਿੰਨ ਦਿਨ ਪਹਿਲਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ। ਡੀਜੀਪੀ ਗੌਰਵ ਯਾਦਵ ਨੇ ਕੀ ਕਿਹਾ ਸੀ ਕਿ ਇਕੱਤੀ ਮਈ ਤੋਂ ਬਾਅਦ ਜੇਕਰ ਕਿਸੇ ਵੀ ਹਲਕੇ ਦੇ ਵਿੱਚ ਇੱਕ ਗ੍ਰਾਮ ਵੀ ਚਿੱਟਾ ਹੀਰੋਇਨ ਨਾਮ ਦਾ ਨਸ਼ਾ ਫੜਿਆ ਜਾਂਦਾ ਹੈ ਤਾਂ ਐਸਐਸਪੀ, ਐਸਪੀ, ਐਸਐਚਓ, ਏਐਸਆਈ ਤੇ ਕਾਂਸਟੇਬਲ ਉਹ ਮੌਕੇ ਤੇ ਮੁਅੱਤਲ ਕੀਤੇ ਜਾਣਗੇ, ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਜਿਹੜਾ ਆਦੇਸ਼ ਦਿੱਤਾ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਤੇ ਵੀ ਐਨਡੀਪੀਐਸ ਦਾ ਪਰਚਾ ਹੈ, ਬਿਕਰਮਜੀਤ ਸਿੰਘ ਮਜੀਠੀਆ ਤੇ ਵੀ ਹੈ ਅਤੇ ਹੋਰ ਕਈ ਜਿਹੜੀਆਂ ਬਲੈਕ ਸ਼ਿਪਸ ਨੇ ਜਿਨ੍ਹਾਂ ਦੇ ਨਾਮ ਨਹੀਂ ਅਫੀਸ਼ੀਅਲ ਤੌਰ ਤੇ ਦਿੱਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਇਵਨ ਦੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਬੀ ਅਮਨਦੀਪ ਕੌਰ ਕਾਲੀ ਥਾਰ ਵਾਲੀ, ਜਿਸ ਦੇ ਕੋਲੋਂ ਇਕਹੱਤਰ ਇਕਹੱਤਰ ਗ੍ਰਾਮ ਨਸ਼ਾ ਫੜਿਆ ਗਿਆ, ਹਾਲਾਂਕਿ ਉਹਨਾਂ ਦੇ ਵਕੀਲ ਨੇ ਕਿਹਾ ਸੀ, ਉਹ ਜ਼ਬਾਨ ਤੇ ਬਾਹਰ ਆ ਗਈ ਹੈ ਕਿ ਧੱਕੇ ਨਾਲ ਉਸ ਤੇ ਪਾਇਆ ਗਿਆ, ਜੜ ਚਿੱਟੇ ਦੇ ਨਾਲ ਕੋਈ ਲੈਣ ਦੇਣ ਨਹੀਂ ਅਮਨਦੀਪ ਕੌਰ ਦਾ। ਯਾਨੀ ਕਿ ਹੁਣ ਮੁਲਾਜ਼ਮਾਂ ਦੇ ਘਰ ਤੇ ਵੀ ਬਲਡੋਜ਼ਰ ਚੱਲਣਗੇ ਤੇ ਦੂਸਰੇ ਪਾਸੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਜਿਨ੍ਹਾਂ ਉੱਤੇ ਪਰਚੇ ਚੱਲ ਰਹੇ ਨੇ ਨਸ਼ਾ ਤਸਕਰੀ ਨੂੰ ਲੈ ਕੇ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫਿਰ ਖੁੱਲ੍ਹੇ ਸੰਕੇਤ ਦੇ ਦਿੱਤੇ ਨੇ। ਧੰਨਵਾਦ।